ਲੱਡੂਆਂ ਦੇ ਡੱਬੇ ਦਿਖਾਈ ਦੇ ਰਹੇ ਆ। ਲਾਟਰੀ ਸਟਾਲ ਤੇ ਮੌਜੂਦ ਆ ਤਾਂ ਛੋਟੀ ਜੀ ਬੱਚੀ ਦੇ ਵੱਲੋਂ ਲਾਟਰੀ ਦੀ ਟਿਕਟ ਖਰੀਦੀ ਗਈ ਆਪਣੇ ਦਾਦੂ ਨੂੰ ਕਹਿ ਕੇ, ਤਾਂ ਕਿਸਮਤ ਵੀ ਚਮਕ ਗਈ ਹੈ। 10,000 ਨਹੀਂ, 20,000 ਨਹੀਂ, 50,000 ਨਹੀਂ, ਲੱਖ ਨਹੀਂ, 2 ਲੱਖ ਨਹੀਂ, 3 ਲੱਖ ਰੁਪਏ ਦਾ ਇਨਾਮ ਲੱਗਾ। ਤਾਂ ਸਰਦਾਰ ਜੀ ਜ਼ਿਮੀਂਦਾਰਾ ਕਰਦੇ ਆ ਔਰ ਇਹਨਾਂ ਦਾ 3 ਲੱਖ ਦਾ ਇਨਾਮ ਲੱਗਿਆ ਹੈ। ਪੋਤੀ ਨੇ ਕਿਹਾ ਤਾਂ ਫਿਰ ਦਾਦੇ ਨੇ ਟਿਕਟ ਖਰੀਦ ਲਈ, ਤਾਂ ਟਿਕਟ ਖਰੀਦੀ, ਕੁਝ ਹੀ ਘੰਟਿਆਂ ਬਾਅਦ 3 ਲੱਖ ਰੁਪਏ ਦਾ ਇਨਾਮ ਲੱਗ ਗਿਆ। ਤਾਂ ਅਸੀਂ ਮੌਜੂਦ ਹਾਂ ਇਸ ਸਮੇਂ ਜਲਾਲਾਬਾਦ ਦੇ ਰੇਲਵੇ ਰੋਡ ਤੇ ਔਰ ਰੇਲਵੇ ਰੋਡ ਤੋਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸਰਦਾਰ ਜੀ ਦਾ 3 ਲੱਖ ਰੁਪਏ ਦਾ ਇਨਾਮ ਲੱਗਾ ਹੈ। ਤਾਂ ਬਾਈ ਹੁਣਾਂ ਨਾਲ ਵੀ ਗੱਲਬਾਤ ਕਰਦੇ ਆ। ਖੁਸ਼ ਹੋ ਸਰਦਾਰ ਜੀ?
ਹਾਂਜੀ, ਹਾਂਜੀ, ਵਾਹਿਗੁਰੂ ਦਾ ਸ਼ੁਕਰ ਹੈ ਜੀ।
ਸ਼ੁਕਰ ਹੈ, ਠੀਕ ਹੈ। ਹਾਂਜੀ, ਕੀ ਕਹਿਣਾ ਚਾਹੋਗੇ ਬਾਈ ਜੀ?
ਪਹਿਲਾਂ ਤਾਂ ਜੀ ਸਾਰੇ ਜਲਾਲਾਬਾਦ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਅੱਜ 11, 11:30 ਵਜੇ ਦੇ ਨਜ਼ਦੀਕ ਇਹ ਸਰਦਾਰ ਸਾਹਿਬ ਔਰ ਗੁੱਡੀਆ ਲੰਘ ਰਹੇ ਸੀ ਤੇ ਇਹਨਾਂ ਨੇ ਕਾਰ ਨੂੰ ਰੋਕਿਆ ਤੇ ਗੁੱਡੀਆ ਨੇ ਦੋ ਲਾਟਰੀਆਂ ਚੱਕ ਲਈਆਂ 420 ਰੁਪਏ ਦੀਆਂ। ਤੇ ਇਹਨਾਂ ਨੂੰ ਘੰਟੇ ਬਾਅਦ ਜੀ 3 ਲੱਖ ਦਾ ਪ੍ਰਾਈਜ਼ ਆ ਗਿਆ। ਹਾਂਜੀ।
3 ਲੱਖ ਰੁਪਏ ਦਾ ਨਿਕਲਿਆ ਜੀ?
ਹਾਂਜੀ, ਹਾਂਜੀ, 3 ਲੱਖ ਦਾ ਜੀ। ਲਓ ਜੀ, ਸੁਰਿੰਦਰ lottery, ਜਲਾਲਾਬਾਦ, 22627।
ਸੁਰਿੰਦਰ 22627 ਨੰਬਰ ਤੇ। ਹਾਂਜੀ।
ਇੱਕ ਹੋਰ ਜੋ ਮੇਨ ਜ਼ਰੂਰੀ ਗੱਲ ਆਪਾਂ ਦੱਸਣਾ ਚਾਹੁੰਦੇ ਕਿ 3 ਲੱਖ ਦਾ 3 ਲੱਖ ਪੂਰਾ ਦਿੱਤਾ ਹੈ ਜੀ। ਹਾਂ। ਕੋਈ ਟੈਕਸ ਨਹੀਂ ਕੱਟਿਆ ਗਿਆ, ਕਿਉਂਕਿ ਟੈਕਸ ਦੇ ਨਾਂ ਤੇ ਬਹੁਤ ਲੁੱਟਿਆ ਜਾਂਦਾ ਜਲਾਲਾਬਾਦ ਦੇ ਵਿੱਚ। ਇਹ ਸਾਡੀ ਰਿਟੇਲ ਕਾਊਂਟਰ ਆ ਸਾਰੇ, ਜਿਹਦੇ ਤੇ ਕੋਈ ਵੀ ਟੈਕਸ ਨਹੀਂ ਕੱਟਿਆ ਜਾਂਦਾ, ਪੇਮੈਂਟ ਪੂਰੀ ਦੀ ਪੂਰੀ ਦਿੱਤੀ ਜਾਂਦੀ ਹੈ ਜੀ।
ਬਾਈ ਜੀ, ਪੂਰੇ ਮਿਲੇ 3 ਲੱਖ?
ਹਾਂਜੀ, ਹਾਂਜੀ।
ਕੋਈ ਕੱਟਿਆ ਗਿਆ ਹੋਵੇ, ਕੋਈ ਟੈਕਸ ਟੁਕਸ ਦੇ ਨਾਂ ਤੇ ਜਾਂ ਕੁਝ ਵੀ, ਕੋਈ ਇਨਾਮ ਸ਼ਨਾਮ ਦੇ ਨਾਂ ਤੇ?
ਨਹੀਂ ਜੀ, ਨਹੀਂ।
ਅੱਛਾ।
ਉਹ ਤਾਂ ਬਾਤ ਹੀ ਹੈ।
ਠੀਕ ਹੈ ਜੀ।
ਇਹਨਾਂ ਨਹੀਂ ਕੁਛ ਕਿਹਾ।
ਠੀਕ ਹੈ ਜੀ, ਠੀਕ ਹੈ, ਧੰਨਵਾਦ। ਤਾਂ ਗੱਲਬਾਤ ਕਰਦੇ ਆ, ਛੋਟੀ ਜੀ ਗੁੜੀਆ ਹੈ, ਤਾਂ ਉਹਨੇ ਜਦ ਦਾਦੂ ਨੂੰ ਆਪਦੇ ਨੂੰ ਕਿਹਾ ਕਿ ਟਿਕਟ ਖਰੀਦ ਲਈਏ, ਤਾਂ ਖਰੀਦੀ, ਕੁਝ ਹੀ ਸਮੇਂ ਬਾਅਦ ਇਨਾਮ ਲੱਗ ਗਿਆ। ਤਾਂ ਪਹਿਲਾਂ ਆਪਾਂ ਲਾਟਰੀ ਵਿਕਰੇਤਾ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਕਰਨ ਜੀ, ਬਾਈ ਜੀ, ਦੱਸੋ।
ਪਹਿਲਾਂ ਤਾਂ ਸਾਰਿਆਂ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਕਿ ਅੱਜ ਸਾਡੇ ਗੁਲਾਟੀ ਲਾਟਰੀ ਏਜੰਸੀ, ਜੋ ਕਿ ਰੇਲਵੇ ਰੋਡ ਤੇ, ਉੱਥੋਂ ਅੱਜ 3 ਲੱਖ ਦਾ ਪ੍ਰਾਈਜ਼ ਲੱਗਿਆ 1 ਵਜੇ।
ਜੀ।
ਸਿਰਫ 210 ਰੁਪਏ ਦੀ ਟਿਕਟ ਸੀ ਜੋ ਅੰਕਲ ਹੋਰਾਂ ਨੂੰ ਲੱਗਿਆ, 3 ਲੱਖ ਦਾ ਪ੍ਰਾਈਜ਼ ਲੱਗਿਆ ਜੀ।
ਜੀ। ਅੰਕਲ, ਕੀ ਕਹਿਣਾ ਚਾਹੋਗੇ? ਕੀ ਕੰਮ ਕਰਦੇ ਹੋ, ਪਹਿਲਾਂ ਇਹ ਦੱਸੋ। ਪਿੰਡ ਕਿਹੜਾ ਜੀ?
ਕਾਂਗਾ ਕਲਾਂ ਜੀ।
ਕਾਂਗਾ ਕਲਾਂ। ਅੱਛਾ, ਕੀ ਕੰਮ ਕਾਰ ਕਰਦੇ ਹੋ ਜੀ?
ਖੇਤੀਬਾੜੀ।
ਖੇਤੀਬਾੜੀ। ਕਿੰਨਾ ਚਿਰ ਹੋ ਗਿਆ ਫਿਰ ਟਿਕਟ ਪਾਉਂਦੇ ਨੂੰ?
ਕਾਫੀ ਚਿਰ ਹੋ ਗਿਆ ਜੀ, ਪਾਉਂਦੇ ਹੀ ਰਹੀਦਾ ਹੈ।
ਇਹ ਇਨਾਮ ਕਿੱਦਾਂ ਨਿਕਲਿਆ ਫਿਰ?
ਇਹ ਅੱਜ ਲਾਟਰੀ ਪਾਈ ਹੈ ਜੀ।
ਅੱਛਾ, ਅੱਜ ਹੀ ਪਾਈ ਸੀਗੀ?
ਹਾਂਜੀ।
ਅੱਛਾ, ਕਿੱਦਾਂ ਪਾਈ, ਕੋਈ ਦੱਸੋਗੇ?
420 ਰੁਪਈਆਂ ਦੀਆਂ ਦੋ ਕਾਪੀਆਂ ਲਈਆਂ ਜੀ।
ਅੱਛਾ ਜੀ, ਇੱਕ ਕਾਪੀ ਚ ਨਿਕਲਿਆ?
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਹਾਂ, ਕਿੱਦਾਂ ਹੋਇਆ ਸੀ, ਦੱਸੋ ਥੋੜਾ ਜਿਹਾ, ਗੱਲ ਦੱਸੋ ਖੁੱਲ੍ਹ ਕੇ।
ਲੱਗੇ ਜਾਂਦੇ। ਲਾਟਰੀ ਇਹਨੇ ਗੁੜੀਆ ਹੀ ਇਹਦੇ ਤੋਂ ਅੱਗੇ ਵੀ ਚੁਕਾਈ ਦੀ ਏ।
ਅੱਛਾ।
ਹਾਂ, ਉਧਰ ਇੱਕ ਉਧਰ ਲੰਘੀ ਏ ਤੇ ਉਸ ਪਾਸੇ ਚੁਕਾਈ ਦੀਆਂ ਹੈ।
ਹਾਂ।
ਤੇ ਇਹਦੇ ਤੋਂ ਚੁਕਾਈਆਂ ਤੇ ਉਹ ਇੱਕ ਕਾਪੀ ਤੇ ਲੱਗ ਗਿਆ।
ਲੱਗ ਗਿਆ ਨਾ। ਜੀ, ਕੀ ਕਹਿਣਾ ਚਾਹੋਗੇ ਬਾਈ ਜੀ?
ਇਨਾਮ ਲੱਗਿਆ ਜੀ ਗੁੜੀਆ ਦੇ। ਤੇ ਇਹ ਆਂਦੀ ਵੀ ਦਾਦੂ ਨੂੰ ਆਂਦੀ ਵੀ ਆ ਟਿਕਟ ਚੱਕੀਏ ਆਪਾਂ, ਤੇ ਇਹਨਾਂ ਨੇ ਟਿਕਟ ਚੱਕੀ ਤੇ ਲਾਟਰੀ ਲੱਗ ਗਈ।
ਕਿੰਨੇ ਚਿਰ ਬਾਅਦ ਜਿਹੜਾ ਹੈਗਾ ਫੋਨ ਆ ਗਿਆ ਸੀ?
ਫੋਨ ਤਾਂ ਜੀ ਇਹਨਾਂ ਦਾ ਉਦੋਂ ਹੀ ਆ ਗਿਆ, ਘੰਟੇ ਕੁ ਪਿੱਛੋਂ ਕਣਕ ਬੀਜਦੇ ਸਾਂ ਅਸੀਂ।
ਕਣਕ ਬੀਜਦੇ ਸੀ।
ਅੱਛਾ।
ਤੇ ਆਂਦੇ ਵੀ ਲਾਟਰੀ ਤੁਹਾਡੀ ਲੱਗੀ ਏ।
ਅੱਛਾ, ਕਣਕ ਬੀਜਦੇ ਸੀ ਫਿਰ? ਬੀਜ ਲਈ ਕਿ ਛੱਡਤੀ ਵਿੱਚ?
ਉਹ ਕੁਛ ਬੀਜੀ ਗਈ, ਕੋਈ ਬੀਜਦੇ ਪਏ ਆ।
ਚਾਅ ਵੀ ਹੁੰਦਾ ਹੀ ਹੈ।
ਅਜੇ ਬੀਜਦੇ ਪਏ ਆ।
ਅੱਛਾ, ਹਾਲੀ ਬੀਜਦੇ ਪਏ ਆ। ਠੀਕ ਹੈ। ਤਾਂ ਬਾਈ ਜੀ ਕਹਿੰਦੇ ਕਣਕ ਬੀਜ ਰਹੇ ਸੀ ਤਾਂ ਫੋਨ ਆ ਗਿਆ ਕਿ ਤੁਹਾਡੀ ਲਾਟਰੀ ਲੱਗੀ ਹੈ, ਤਾਂ ਲੱਡੂਆਂ ਦਾ ਡੱਬਾ ਲੈ ਕੇ ਆਏ ਆ। ਇਸ ਟਾਈਮ ਅਸੀਂ ਮੌਜੂਦ ਹੈਗੇ ਆ ਰੇਲਵੇ ਰੋਡ ਤੇ ਔਰ ਗੁਲਾਟੀ ਲਾਟਰੀ ਏਜੰਸੀ ਤੇ ਇਸ ਟਾਈਮ ਅਸੀਂ ਮੌਜੂਦ ਆ ਰੇਲਵੇ ਰੋਡ ਤੇ, ਜਿੱਥੇ 3 ਲੱਖ ਰੁਪਏ ਦਾ ਇਨਾਮ ਲੱਗਾ ਹੈ ਸਰਦਾਰ ਜੀ ਨੂੰ। ਦਾਦਾ ਪੋਤੀ ਬਾਜ਼ਾਰ ਆਉਂਦੇ ਆ ਤਾਂ ਪੋਤੀ ਤੋਂ ਜਿਹੜਾ ਹੈਗਾ ਦਾਦੇ ਦੇ ਵੱਲੋਂ ਟਿਕਟ ਚੁਕਾਈ ਜਾਂਦੀ ਹੈ। ਕਹਿੰਦੇ ਖੇਤ ਵਿੱਚ ਕਣਕ ਬੀਜ ਰਹੇ ਸੀ ਤਾਂ ਫੋਨ ਆ ਗਿਆ ਕਿ ਇਨਾਮ ਲੱਗ ਗਿਆ, ਤਾਂ ਹੁਣ ਇਨਾਮ ਦੀ ਰਾਸ਼ੀ ਲੈਣ ਦੇ ਲਈ ਪਹੁੰਚੇ ਹੋਏ ਆ। ਗੁਲਾਟੀ ਲਾਟਰੀ ਏਜੰਸੀ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਮੂੰਹ ਮਿੱਠਾ ਕੀਤਾ ਜਾ ਰਿਹਾ ਹੈ ਔਰ ਵਧਾਈਆਂ ਦਿੱਤੀਆਂ ਜਾ ਰਹੀਆਂ। ਤਾਂ ਇਹ ਤਸਵੀਰਾਂ ਗੁਲਾਟੀ lottery agency, railway road Jalalabad ਤੋਂ ਦਿਖਾ ਰਹੇ ਹਾਂ, ਜਿੱਥੇ ਕਾਂਗਾ ਕਲਾਂ ਬਾਈ ਜੀ, ਕਾਂਗਾ ਕਲਾਂ ਪਿੰਡ ਦੇ, ਕੀ ਨਾਮ ਬਾਈ ਜੀ ਤੁਹਾਡਾ? ਜਸਵੀਰ ਸਿੰਘ। ਕਾਂਗਾ ਕਲਾਂ ਪਿੰਡ ਦੇ ਜਸਵੀਰ ਸਿੰਘ ਹੋਣਾਂ ਦੀ ਕਿਸਮਤ ਚਮਕੀ ਹੈ। ਕਹਿੰਦੇ 210 ਰੁਪਏ ਵਾਲੀ ਕਾਪੀ ਦੇ ਵਿੱਚੋਂ 3 ਲੱਖ ਰੁਪਏ ਦਾ ਇਨਾਮ ਨਿਕਲਿਆ ਹੈ। ਤਾਂ ਗੁਲਾਟੀ lottery agency, railway road ਨੇੜੇ DAV school, Luna dairy ਦੇ ਬਿਲਕੁਲ ਨਜ਼ਦੀਕ, ਜਿੱਥੇ ਬਾਈ ਜੀ ਦੀ ਕਿਸਮਤ ਚਮਕੀ ਹੈ।